ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰ ਸੋ ਕੁਰ ਸੋ ਝੱਟੀ ਐ ਤਉਦ ਡਠੇ ਸਚ ਪਤਿ ਸਾ ਬਲ ਜਨਮ ਜਨਮ ਦੇਂ ਸਜਣ ਸਚਾ ਪਤ ਸਾਹ ਹਿਰਸਾ ਹਦੈ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਭ ਨੰਦ ਅਵਿਸਾਹੋ ਸਜਣ ਸਚਾ ਪਤ ਸਾਹ ਹਿਰਸਾ ਹਦੈ ਸਾਹੋ ਜਿਸ ਪਾਸ ਬਹਿਠਿਆ ਸੋਈਐ ਸਭ ਨੰਦਾਵੇ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਲਾਵਲ ਮਹਲਾ ਪੰਜਵਾਂ ਗੋਬਦ ਸਿਮਰ ਹੋ ਆਕਲ ਆਣ ਮਿਟੇ ਉਪਾਦ ਆ ਸੁਖ ਸਾਚਾ ਅੰਤਰ ਜਮੇ ਸਿਮਰਿਆ ਜਣ ਗੋਬਦ ਸਿਮਰ ਹੋ ਆਕਲਿਆ ਸੁਖ ਸਾਚਾ ਅੰਤਰ ਜਮੇ ਸਿਮਰ ਆਜਣ ਰਹਾ ਜਿਸਕੇ ਜੀਅ ਤੇਨੇ ਕੀਏ ਸੁਖਾਲੇ ਭਗਤ ਜਨਾ ਕੋ ਸਾਚਾ ਤਾ ਦਸ ਆਪੋ ਨੇ ਕੀ ਆਪੇ ਰਾਖੇ ਅੰਜਨ ਉਪਰ ਕਰਤੇ ਮਣ ਭਈ ਮਿਤrai ਮਿਟੇ ਦੂਤ ਹਰ ਕਾਡੇ ਸ਼ਾਨ ਸੋਖ ਸਹਜ ਆਨੰਦ ਕਨੇਰੇ ਨਾਨਕ ਜੀ ਵੇ ਹਰ ਗੁਣ ਤੇ ਬੁਰਾਈ ਦਰਸ਼ਤ ਦੂਤ ਹਰ ਕਾਡੇ ਸ਼ਾਨ ਸੋਖ ਸਹਜ ਆਨੰਦ ਕਨੇਰੇ ਨਾਨਕ ਜੀ ਵਹਰ ਗੁਣ ਹੈ ਵਖਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹੱਲਾ ਪੰਜਵਾ ਗੋਬਿੰਦ ਸਿਮਰ ਹੋ ਆ ਕਲਿਆਣ ਮਿਟੀ ਉਪਾਦ ਭਾਇ ਸੁਖ ਸਾਚਾ ਅੰਤਰ ਜਮੀ ਸਿਮਰਿਆ ਜਣ